ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਅੱਜ ਆਪਾਂ ਪੜ੍ਹਾਂਗੇ ਇੱਕ ਹੋਰ ਨਵੀਂ ਕਿਤਾਬ ਦੇ ਵਿੱਚੋਂ ਇੱਕ ਹੋਰ ਨਵੀਂ ਕਵਿਤਾ। ਇਸ ਕਿਤਾਬ ਦਾ ਨਾਂ ਹੈ ਗਾਥਾ ਰੁੱਖਾਂ ਦੀ, ਜੋ ਐਸ.ਐਸ. ਕਿਸ਼ਨਪੁਰੀ ਦੁਆਰਾ ਲਿਖੀ ਗਈ ਹੈ। ਸਾਡੀ ਅੱਜ ਦੀ ਕਵਿਤਾ ਹੈ ਨਿੰਮ। ਆਜ਼ਾਦ ਦਰਖਤ ਮੇਰਾ ਹੈ ਨਾਂ, ਮੈਲੀਏਸੀ ਪਰਿਵਾਰ। ਇੰਡੀਕਾ ਤਾਂ ਆਖਦੇ, ਮਿਲਾਂ ਵਿੱਚ ਭਾਰਤ ਵਿਚਕਾਰ। ਕੁੜੱਤਣ ਮੇਰੇ ਅੰਗ ਅੰਗ, ਆਖਣ ਕੌੜਾ ਨੀਮ। ਗੁਣ ਮੇਰੇ ਪਰ ਗਾਵਦੇ, ਰਲ ਕੇ ਸਭ ਹਕੀਮ। ਲੰਬਾ ਚੌੜਾ ਕੱਦ ਹੈ, ਪਤਝੜ ਮੈਂ ਰੁੱਖ। ਸੱਕ ਮੇਰਾ ਹੈ ਖੁਰਦਰਾ, ਫਟਿਆ ਕਿਹੜੇ ਰੁੱਖ। ਖੁਸ਼ਕੀ ਪੋ ਨਾ ਸਕਦੀ, ਵਧਾਂ ਪਲਾਂ ਹਰ ਹਾਲ। ਛਾਂ ਮੇਰੀ ਹੈ ਸੰਘਣੀ, ਭਰਿਆ ਪੱਤਿਆਂ ਨਾਲ। ਪੱਤੇ ਮੇਰੇ ਸੰਯੁਕਤ ਨੇ, ਪੱਤੀਆਂ 13 ਤੀਕ। ਪਾਸਿਆਂ ਉੱਤੋਂ ਇਹਨਾਂ ਦੇ ਦੰਦੇ ਬੜੇ ਬਰੀਕ। ਪਤਝੜ ਜਦੋਂ ਹੈ ਆਂਵਦੀ, ਹੋ ਜਾਂ ਪੱਤਰਹੀਣ। ਫੁੱਟ ਪੈਣ ਪਰ ਝੱਟ ਹੀ ਨਵੇਂ ਪੱਤੇ ਮਹੀਨ। ਨਵਾਂ ਫੁਟਾਲਾ ਘੱਟ ਹਰਾ, ਨਾਲ ਜੰਗਲੀ ਭਾ। ਚਮਕ ਮੇਰੀ ਨੂੰ ਦੇਖ ਕੇ ਰਾਹੀ ਭੁੱਲਦੇ ਰਾਹ। ਨਿੱਕੇ ਨਿੱਕੇ ਫੁੱਲ ਨੇ ਚਿੱਟੇ ਖੁਸ਼ਬੂਦਾਰ। ਗੁੱਛੇ ਫੁੱਟਣ ਵਿਸਾਖ ਵਿੱਚ, ਪੱਤਾ ਅੱਖ ਵਿਚਕਾਰ। ਗਿਟਕਦਾਰ ਮੇਰਾ ਫਲ ਹੈ, ਨਾਲੇ ਗੁੱਦੇਦਾਰ। ਪੱਕ ਕੇ ਪੀਲਾ ਹੋ ਜਾਵੇ, ਕੱਚਾ ਹਰਾ ਏ ਜਾਰ। ਸ਼ਕਲੋਂ ਇਹ ਲੰਬੂਤਰਾ, ਨਾਲੇ ਅੰਡਾਕਾਰ। ਕੇਵਲ ਇੱਕ ਹੀ ਬੀਜ ਹੈ ਮੇਰੀ ਗਿਟਕ ਵਿਚਕਾਰ। ਲੱਕੜ ਬੜੀ ਕਮਾਲ ਦੀ, ਸੁਗੰਧੀ ਰਹੀ ਖਿਲਾਰ। ਸਿਉਂਖ ਘੁਣਾ ਨਾ ਲੱਗਦਾ, ਬਹੁਤਾ ਹੀ ਹੰਢਣਸਾਰ। ਪਾਲਸ਼ ਉੱਤਮ ਹੋਂਵਦੀ, ਬਣਾਓ ਕੁਰਸੀ ਮੇਜ਼। ਦੇਣ ਸੰਦੂਖ ਵੀ ਨਿੰਮ ਦਾ, ਮਾਪੇ ਵਿੱਚ ਦਹੇਜ। ਧੁਰੇ ਪੰਜਾਲੇ ਪੁੱਠੀਆਂ, ਚੱਪੂ ਤੇ ਪਤਵਾਰ। ਕੋਹਲੂ ਢੋਲ ਤੇ ਕਿਸ਼ਤੀਆਂ, ਖੇਤੀ ਸੰਦ ਹਜ਼ਾਰ। ਮੂਰਤੀਆਂ ਕੋਈ ਖੁਣ ਲਵੇ, ਚਾਹੇ ਚੜ੍ਹਾਂ ਖਰਾਦ। ਸਾਰੀ ਉਮਰ ਨਾ ਭੁੱਲਦਾ, ਦੇਵਾਂ ਜਿਹਾ ਸਵਾਦ। ਪੱਤਰ ਘੇਰ ਵਿਸ਼ਾਲ ਹੈ, ਹਰਾ ਚੰਦੋਆ ਤਾਣ। ਪ੍ਰਕਾਸ਼ ਸੰਸਲੇਸ਼ਣ ਵਿੱਚ ਨਾ ਕੋਈ ਮੇਰਾ ਹਾਣ। ਵਾਤਾਵਰਨ ਸਵੱਛ ਰਹੇ, ਜਿੱਥੇ ਹੋਵੇ ਦਾਸ। ਆਕਸੀਜਨ ਦਾ ਰਾਜ ਹੈ, ਹੋਰ ਨਾ ਫਟਕਣ ਪਾਸ। ਅੱਤ ਦੀ ਗਰਮੀ ਦੇਖ ਕੇ ਮੈਂ ਪੈਂਦਾ ਹਾਂ ਰੋ। ਤਣੇ ਦੀ ਅੱਖ ਬਣਾ ਕੇ ਦੇਵਾਂ ਹੰਝੂ ਚੋ।
ਹੰਝੂ ਮੇਰੇ ਬਹੁ ਗੁਣੇ, ਸਿਆਣੇ ਕਰਨ ਭੰਡਾਰ। ਕਈ ਦਵਾਈਆਂ ਬਣਦੀਆਂ, ਰੋਗੀ ਸ਼ੁਕਰਗੁਜ਼ਾਰ। ਰੇਸ਼ਾ ਨਿਕਲੇ ਸੱਕ ਚੋਂ, ਰੱਸੇ ਵੱਟੋ ਜਨਾਬ। ਸੱਕ ਤੋਂ ਹੀ ਬਣ ਜਾਵਦੀ ਸ਼ਕਤੀਦਾਰ ਸ਼ਰਾਬ। ਫੋੜਾ ਫਿਣਸੀ ਜੇ ਹੋਵੇ, ਲਾਓ ਤੁਸੀਂ ਨਾ ਫੋਰ। ਪੱਤੇ ਮੇਰੇ ਉਬਾਲ ਕੇ ਪੁਲਟਸ ਕਰੋ ਟਕੋਰ। ਗਰਮ ਕੱਪੜੇ ਲੇਹੇ ਤੋਂ ਬਚਾਵਣ ਮੇਰੇ ਪੱਤ। ਦਾਤਣ ਭਾਵੇਂ ਕੌੜੀ ਏ, ਸਾਫ਼ ਕਰੇ ਦੰਦ ਰੱਤ। ਬੀਜ ਮੇਰੇ ਵਿੱਚੋਂ ਨਿਕਲਦਾ ਮਾਰਗੋਸ਼ਾਂ ਦਾ ਤੇਲ। ਗੂੜ੍ਹੇ ਪੀਲੇ ਰੰਗ ਦਾ ਲਸਣ ਗੰਧ ਇਹ ਤੇਲ। ਗੁਣਕਾਰੀ ਇਹ ਬਹੁਤ ਹੈ, ਸਮਝ ਲੈ ਮੇਰੇ ਵੀਰ। ਕੋਹੜ ਰੋਗ ਦੇ ਵਾਸਤੇ ਹੈ ਪੂਰਾ ਅਕਸੀਰ। ਸਾਬਣ ਸਮਾਨ ਸ਼ਿੰਗਾਰ ਦਾ ਬਣਦੇ ਇਸ ਦੇ ਨਾਲ। ਰੋਗ ਕੀਟਾਣੂ ਮਾਰ ਲੈ ਭਾਵੇਂ ਦੀਵੇ ਬਾਲ। ਚਰਮ ਰੋਗ ਖੁਰਕ ਕੁੱਤਿਆਂ ਨਾਲੇ ਮਾਰ ਮਲੱਪ। ਜਿੱਥੇ ਮੇਰਾ ਤੇਲ ਹੈ, ਉੱਥੇ ਨਾ ਆਵੇ ਸੱਪ। ਬੀਜ ਦਾ ਗੁੱਦਾ ਪੀਸ ਕੇ ਸਿਰ ਆਪਣੇ ਨੂੰ ਧੋ। ਸਾਫ਼ ਹੋਣਗੇ ਵਾਲ ਸਭ, ਜੂੰ ਵੀ ਰਹੇ ਨਾ ਘੋਹ। ਆਂਦਰ, ਕੀਟ, ਪਿਸ਼ਾਬ ਰੋਗ, ਬਵਾਸੀਰ ਤੇ ਕੋਹੜ। ਜੇ ਨਿਮੋਲੀ ਲੈ ਲਵੋ, ਸਭ ਨੂੰ ਪੈਂਦਾ ਮੋੜ। ਕਹਿਕਾਰੀ ਤੇ ਕਬਜ਼ ਖੋਲ ਹੁੰਦੇ ਨਿੰਮ ਦੇ ਬੀਜ। ਹੋਰ ਵੀ ਕਿਧਰੇ ਦੇਖੀ ਐ ਨਿੰਮ ਵਰਗੀ ਕੋਈ ਚੀਜ਼? ਖਲ ਇੱਕ ਵਧੀਆ ਖਾਦ ਹੈ, ਖਲ ਇੱਕ ਵਧੀਆ ਖਾਦ ਹੈ, ਫਸਲਾਂ ਹੋਣ ਕਮਾਲ। ਅਲਕੋਹਲ ਦੇ ਗੁਣ ਵੀ ਬਦਲ ਜਾਣ ਇਸ ਨਾਲ। ਬਹੁਤ ਹੀ ਸੁਹਿੰਦੜ ਰੁੱਖ ਹੈ, ਝੱਲ ਲਵਾਂ ਮੈਂ ਖਾਰ। ਛਾਂਗ ਛੰਗਾਈ ਹੋ ਜਾਏ ਭਾਵੇਂ ਸੋਕਾ ਮਾਰ। ਪੱਤੇ ਮੇਰੇ ਵਾਈ ਹਰ ਬਲਗਮ ਕੱਢਣ ਨਾਲ। ਮੂਤਰ ਵਰਧਕ ਜ਼ਹਿਰ ਮਾਰ ਦਿੰਦਾ ਪੱਥਰੀ ਗਾਲ। ਤਾਜ਼ੇ ਰਸ ਵਿੱਚ ਲੂਣ ਪਾ ਪੀ ਲਓ ਅੱਖਾਂ ਮੀਟ। ਝਟਪਟ ਮਰ ਜਾਵਣਗੇ ਅੰਤੜੀਆਂ ਦੇ ਕੀਟ। ਰਸ ਪੀਓ ਜੇ ਸ਼ਹਿਦ ਨਾਲ, ਠੀਕ ਹੋਵੇ ਜਰਕਾਨ। ਚਰਮ ਰੋਗੀ ਵੀ ਠੀਕ ਹੋਣ, ਰਸ ਸੁੱਖਾਂ ਦਾ ਖਾਣ। ਕਾੜ੍ਹਾ ਤਾਜ਼ੇ ਪੱਤਿਆਂ, ਕੌੜਾ ਜ਼ਹਿਰ ਸਮਾਨ। ਭਾਵੇਂ ਮੋੜ ਮਲੇਰੀਆ, ਸ਼ਕਤੀ ਕਰੇ ਪ੍ਰਦਾਨ।
ਬਦਹਜ਼ਮੀ ਜੇ ਆਮ ਹੈ, ਮਿਹਦਾ ਵੀ ਕਮਜ਼ੋਰ, ਅਰਕ ਫੁੱਲਾਂ ਦਾ ਦੇ ਦਿਓ, ਲੋੜ ਨਾ ਕੋਈ ਹੋਰ। ਜਨ ਜੀਵਨ ਪੰਜਾਬ ਦਾ ਬੱਝਾ ਮੇਰੇ ਨਾਲ, ਗੀਤ ਮੇਰੇ ਨੇ ਗਾਵਦੇ ਬੁੱਢੇ ਨੱਢੇ ਬਾਲ। ਕਿਹੜਾ ਪਿੰਡ ਮੁਕਲਾਵੇ ਜਾਣਾ ਨੀ ਨਿੰਮ ਦੇ ਸੰਦੂਖ ਵਾਲੀਏ, ਕਿਹੜੇ ਪਿੰਡ ਮੁਕਲਾਵੇ ਜਾਣਾ ਨੀ ਨਿੰਮ ਦੇ ਸੰਦੂਖ ਵਾਲੀਏ। ਵਿਹੜੇ ਛੜਿਆਂ ਦੇ ਕੌੜੀ ਨਿੰਮ ਨੂੰ ਲੱਗਦੇ ਪਤਾਸੇ। ਪ੍ਰਦੂਸ਼ਣ ਦੇ ਯੁੱਗ ਵਿੱਚ ਮੇਰੀ ਬੜੀ ਐ ਲੋੜ। ਭਖ ਲਾ ਕਾਰਬਨ ਗੈਸ ਨੂੰ ਆਕਸੀਜਨ ਦੇਵਾਂ ਛੋੜ। ਸੜਕਾਂ ਪਈਆਂ ਪਾਰਕਾਂ, ਖੇਤਾਂ ਬੰਨੇ ਤੇ ਵੱਟ। ਨਿੰਮਾਂ ਜੇਕਰ ਲਾ ਦਿਓ, ਦੂਸ਼ਤਾ ਹੋ ਜੂ ਘੱਟ। ਮੈਂ ਬੀਜਾਂ ਤੋਂ ਉੱਗਦਾ, ਰਹਿਣਾ ਪਰ ਹੁਸ਼ਿਆਰ। ਨਾਜ਼ੁਕ ਹੁੰਦੇ ਬਹੁਤ ਇਹ, ਰਹਿੰਦੇ ਨੇ ਦਿਨ ਚਾਰ। ਇਕੱਠੇ ਕਰਦੇ ਸਾਰ ਹੀ ਲਾ ਦਿਓ ਮੇਰੇ ਬੀਜ। ਫੇਰ ਨਾ ਮੈਨੂੰ ਰੋਕ ਸਕੇ ਦੁਨੀਆ ਦੀ ਕੋਈ ਚੀਜ਼। ਸੰਘਣੀ ਵਸੋਂ ਦੇਖ ਕੇ ਲਾਓ ਨਿੰਮ ਦੇ ਰੁੱਖ, ਕੱਲਾ ਕੱਲਾ ਰੁੱਖ ਹੀ ਦਊ ਹਜ਼ਾਰਾਂ ਸੁੱਖ। ਸੋ ਦੋਸਤੋ, ਤੁਹਾਨੂੰ ਇਹ ਕਵਿਤਾ ਕਿਵੇਂ ਲੱਗੀ, ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਜਿਹੜੀ ਇਹ ਕਵਿਤਾ ਹੈ, ਐਸ ਐਸ ਕਿਸ਼ਨਪੁਰੀ ਦੁਆਰਾ ਲਿਖੀ ਹੋਈ ਹੈ, ਤਾਂ ਉਹਨਾਂ ਨੇ ਬੜੇ ਹੀ ਮਤਲਬ ਖੋਜ ਕੀਤੀ ਕਿ ਇਸ ਨਿੰਮ ਦੇ ਦਰਖਤ ਦੇ ਕੀ ਫਾਇਦੇ ਹਨ, ਹੈ ਨਾ? ਤੇ ਆਪਾਂ ਨੂੰ ਵੀ ਇਹ ਦਰਖਤ ਜਿਹੜਾ ਲਾਉਣਾ ਚਾਹੀਦਾ। ਹੁਣ ਜੁਲਾਈ ਮਹੀਨੇ ਜਦੋਂ ਪੌਦੇ ਲੱਗਣਗੇ ਤਾਂ ਆਪਾਂ ਪ੍ਰੋਮਿਸ ਕਰੀਏ ਕਿ ਹਰ ਇੱਕ ਇਨਸਾਨ, ਹਰ ਇੱਕ ਮਨੁੱਖ ਜਿਹੜਾ ਆਪਣੇ ਘਰ ਦੇ ਵਿੱਚ ਜਾਂ ਨੇੜੇ ਤੇੜੇ ਕਿਸੇ ਵੀ ਜਗ੍ਹਾ ਦੇ ਉੱਪਰ ਨਿੰਮ ਦਾ ਦਰਖਤ ਜ਼ਰੂਰ ਲਗਾਵੇਗਾ, ਕਿਉਂਕਿ ਅਸੀਂ ਆਪਣੇ ਵਾਤਾਵਰਨ ਨੂੰ ਬਚਾਉਣਾ ਹੈਗਾ। ਧੰਨਵਾਦ ਜੀ।